ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਆਪਾਂ ਬਣਾ ਰਹੇ ਹਾਂ, ਗੁਰਦਾਸਪੁਰੇ ਪਹੁੰਚੇ ਹੋਏ ਹਾਂ ਆਪਾਂ ਪਹਿਲਾਂ ਹੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵਿਆਹ ਦੀਆਂ ਰੌਣਕਾਂ। ਆਪਾਂ ਇੱਥੇ ਵਿਆਹ ਤੇ ਆਏ ਹੋਏ ਹਾਂ ਤੇ ਕਰਦੇ ਹਾਂ ਆਪਾਂ ਅੱਗੇ ਕੰਟੀਨਿਊ। ਆਹ ਦੇਖੋ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਆਪਣੇ ਰਿਸ਼ਤੇਦਾਰੀ 'ਚ ਵਿਆਹ ਤੇ ਗੁਰਦਾਸਪੁਰੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਮਾਹੌਲ। ਆਹ ਲੱਗਿਆ ਨਾਨਕਾ ਮੇਲ ਹੈ।
ਸਾਰਿਆਂ ਦੀ ਬਣਾ ਦੇ, ਮੁੱਕਰ ਨਾ ਜਾਣ ਵੀ ਅਸੀਂ ਮਟਰ ਨਹੀਂ ਕਢਾਏ ਤੁਹਾਡੇ।
ਓਏ, ਚਾय ਪੀ ਲਓ ਫਰੈਂਡ।
ਯੈਸ।
ਚਾय ਪੀ ਲਓ ਫਰੈਂਡਸ, ਚਾय। ਆਇਓ।
ਚਾਹ ਤਾਂ ਲਿਆਂਦੀ ਆ। ਚਾਹ ਜਿਹੜੇ ਗਾਉਣ ਵਾਲੀਆਂ ਨੇ ਵੀ ਚਾਹ ਦੇਣੀ।
ਤੂੰ ਪੀ ਆ ਪਹਿਲਾਂ।
ਹੈਂ?
ਤੂੰ ਪੀ, ਫਿਰ ਤੂੰ ਸਾਨੂੰ ਲਿਆ ਕੇ ਦੇਈਂ।
ਮੀਂਹ ਆ ਗਿਆ, ਮੀਂਹ ਨੇ ਸਾਰਾ ਕੰਮ ਖਰਾਬ ਕਰਤਾ, ਵਿਆਹ ਦੀਆਂ ਰੌਣਕਾਂ ਦਾ ਕੰਮ ਖਰਾਬ ਕਰਤਾ ਮੀਂਹ ਨੇ। ਬੱਦਲ ਲਿਸ਼ਕ ਰਿਹਾ, ਲਾਈਟ ਭੱਜ ਚੁੱਕੀ ਹੈ, ਇਨਵਰਟਰ ਚੱਲਦੇ ਪਏ ਨੇ। ਇੱਧਰ ਹਲਵਾਈਆਂ ਵਾਲਾ ਕੰਮ ਵੀ ਖਰਾਬ ਹੋ ਰਿਹਾ ਮੀਂਹ ਦੀ ਬਾਛੜ ਨਾਲ। ਤਿਆਰੀ ਹੋ ਰਹੀ ਹੈ ਸਵੇਰ ਵਾਸਤੇ ਤੇ ਮੀਂਹ ਨੇ ਕੰਮ ਖਰਾਬ ਕੀਤਾ ਹੋਇਆ ਪੂਰਾ। ਭਾਜੀ ਵਾਲਾ ਕਮਰਾ। ਆਹ ਜੀ ਵਿਆਹ ਵਾਲੇ ਘਰ 'ਚ ਭਾਜੀ ਵਾਲਾ ਕਮਰਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਕੀਮਤੀ ਕਮਰਾ ਹੁੰਦਾ, ਭਾਜੀ ਵਾਲਾ ਕਮਰਾ। ਥੋੜ੍ਹੇ ਟਾਈਮ ਤੱਕ ਆਪਾਂ ਭਾਜੀ ਫਿਰ ਲਿਫਾਫੇ 'ਚ ਪਾਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਆਹ ਸਾਰੇ ਪਨੀਰ ਵਾਲੇ ਪਕੌੜੇ ਕੱਚੇ ਨਿਕਲਦੇ ਪਏ ਨੇ ਹੁਣ ਸਵੇਰ ਦੀ ਤਿਆਰੀ ਵਾਸਤੇ। ਰਾਤ ਦੇ 12 ਵੱਜ ਗਏ ਨੇ, ਕੰਮ ਜ਼ੋਰਾਂ ਸ਼ੋਰਾਂ 'ਚ ਚੱਲਦਾ ਪਿਆ ਜੀ।
ਆ ਗਿਆ ਵਿਆਹ ਵਾਲੇ ਘਰ 'ਚ ਸਭ ਤੋਂ ਕੀਮਤੀ ਕਮਰਾ, ਭਾਜੀ ਵਾਲਾ ਕਮਰਾ।
ਲਿਫਾਫੇ ਰੱਖੇ ਹੀ ਆ।
ਸਵੇਰੇ 5 ਵਜੇ ਦਾ ਟਾਈਮ ਹੈ ਤੇ ਕੰਮ ਕਾਰ ਸ਼ੁਰੂ ਹੋ ਚੁੱਕੇ ਨੇ। ਮਾਰੋ ਮਾਰ ਕੰਮ ਚੱਲਣ ਡਏ ਨੇ। ਸਵੇਰੇ 5 ਵੱਜ ਗਏ ਨੇ। ਹੁਣ ਉਠਾਈਏ ਸਾਰਿਆਂ ਨੂੰ। ਦੇਖੋ ਜੀ, ਘਰ ਦੀ ਡੈਕੋਰੇਸ਼ਨ ਦੇਖੋ ਜੀ। ਆਹ ਡੈਕੋਰੇਸ਼ਨ ਹੋਈ ਹੈ ਵਿਆਹ ਵਾਲੇ ਘਰ ਦੀ। ਇੱਧਰ ਚਾਹ ਪਕੌੜੇ ਦਾ ਕੰਮ ਚੱਲ ਰਿਹਾ ਮਾਰੋ ਮਾਰ। ਟਿੱਕੀਆਂ, ਭੱਲੇ, ਪਕੌੜੇ, ਕੌਫੀ ਸਭ ਚੱਲਦਾ ਮਾਰੋ ਮਾਰ। ਲੋ ਜੀ, ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋ ਚੁੱਕਿਆ ਹੈ
ਮੰਗੇ ਸਾਧਨਾ ਕੀ ਸੇਵਾ ਲਗ। ਜੇ ਕੋਈ ਆਪਣਾ ਦੁੱਖ ਮਿਟਾਵੇ, ਹਰ ਗਾਵੇ।
ਤੇ ਕੰਮ ਮਾਰੋ ਮਾਰ ਚੱਲ ਰਿਹਾ।
ਜੇ ਕੋਈ ਆਪਣੀ ਸੋਭਾ ਲੋੜੇ, ਸਾਧ ਸੰਗ।
ਆ ਗਿਆ ਪਕੌੜੇ ਪਾ ਟੀਮ।
ਦੇਖੋ ਦੇਖੋ, ਪਕੌੜੇ ਦੇਖੋ।
ਲੋ ਜੀ, ਦੇਣੇ ਭੋਗ ਦਾ ਕੰਮ ਸਾਰਾ ਨਿਬੜ ਚੁੱਕਿਆ ਹੈ। ਆ ਲੱਗੇ ਨੇ ਮੁੰਡੇ ਹੁਣ। ਕੀ ਕਰਦੇ ਓਏ?
ਆਟੋ ਚਲਾਉਣਾ, ਆਟੋ।
ਹੈ?
ਆਟੋ ਚਲਾਉਣਾ, ਆਟੋ।
ਕਿੰਨੇ ਰੁਪਏ ਕਿਰਾਇਆ?
10 ਰੁਪਏ, 10 ਰੁਪਏ।
ਲੋਕਲ?
ਲੋਕਲ 20 ਰੁਪਏ।
ਲੋਕਲ ਤਾਂ ਨੇੜੇ ਹੁੰਦਾ, ਤੂੰ ਲੋਕਲ ਵੱਧ ਕਹਿੰਦਾ। ਲੋਕਲ ਤਾਂ ਘੱਟ ਹੁੰਦਾ ਕਿਰਾਇਆ।
ਮੈਂ ਘੱਟ ਨਹੀਂ ਲਾਉਂਦਾ, ਮੈਂ ਵੱਧ ਲਾਉਣਾ।
ਔਰ ਬੈਟਰੀ ਵਾਲਾ ਰਿਕਸ਼ਾ ਹੈ।
ਸਵਾਰੀ ਬੈਠੀ ਆ ਪਿੱਛੇ।
ਪੂਰਾ ਮਾਲ ਲੋਡ ਕਰਕੇ ਲੈ ਕੇ ਜਾਂਦਾ, ਕੋਈ ਪਰਵਾਹ ਨਹੀਂ ਬੈਟਰੀ ਵਾਲੀ ਨੂੰ।
ਚਾਬੀ ਕਿਹੜਾ ਕੱਢ ਕੇ ਲੈ ਗਿਆ?
ਇੱਧਰ ਨਿਬੜਿਆ ਕੰਮ ਸਾਰਾ।
ਭਰਾ ਆਟੋ ਟੁੱਟਾ ਹੀ।
ਆ ਨਾਨਕਾ ਮੇਲ ਪੱਕਾ ਹੀ ਮਟਰ ਕੱਢ ਰੱਖਿਆ ਹੋਇਆ ਰੋਜ਼ ਰੋਜ਼ ਸ਼ਾਮ ਨੂੰ ਮਟਰ ਕੱਢਣ ਲਾਉਂਦੇ ਨਾਨਕਾ ਮੇਲ ਨੂੰ। ਸਮਾਨ ਜਾ ਰਿਹਾ ਸਾਰਾ ਪੈਲਸ 'ਚ ਹੁਣ। ਮਾਰੋ ਮਾਰ ਸਮਾਨ ਲੱਦ ਕੇ ਸਾਰਾ ਪੈਲਸ 'ਚ ਜਾ ਰਿਹਾ ਹੁਣ ਕੱਲ੍ਹ ਦੀ ਤਿਆਰੀ ਲਈ। ਇਹ ਰੱਜਦੀ ਪਈ ਪਕੌੜਿਆਂ ਤੋਂ। ਲੋ ਜੀ, ਰਾਤ ਦਾ ਮਾਹੌਲ ਹੋ ਗਿਆ। ਜਾਗੋ ਦਾ ਸੀਨ ਤਿਆਰ ਹੈ ਤੇ ਲਗਭਗ ਸਾਰੇ ਤਿਆਰ ਹੋ ਚੁੱਕੇ ਨੇ। ਤੇ ਚਲੋ ਮਿਲਦੇ ਹਾਂ ਫਿਰ ਦੁਬਾਰਾ ਅੱਗੇ। ਚੱਲਦੀਆਂ ਤਿਆਰੀਆਂ, ਸਾਰੇ ਮਾਰੋ ਮਾਰ ਤਿਆਰ ਹੋ ਰਹੇ ਨੇ।
ਅੱਛਾ ਵੀਰ ਜੀ, ਸਰਕਲ ਥੋੜਾ ਜਿਹਾ ਬਣਾ ਲਓ ਮੇਰੇ।
ਭਾਈ ਤੀਜਾ ਜਦੋਂ 500 ਵਾਲਾ ਨੋਟ ਪਾਉਣ ਲੱਗਾ ਕਿੰਨੇ ਵਾਲਾ ਝੋਨੇ ਦੀ। ਕਿੱਥੇ ਮੈਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ ਹੋਏ, ਕਿੱਥੇ ਮੈਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਮੈਂ ਰੱਖਾਂ।